ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਜੀ ਬੇਸਣ ਦੇ ਲੱਡੂ ਬਣਾਉਣ ਦਾ ਸਭ ਤੋਂ ਆਸਾਨ ਤੇ ਨਵਾਂ ਤਰੀਕਾ। ਅੱਜ ਆਪਾਂ ਘਰ ਦੇ ਵਿੱਚ ਬਿਲਕੁਲ ਦਾਣੇਦਾਰ ਟੈਕਸਚਰ ਦੇ ਲੱਡੂ ਬਣਾ ਕੇ ਤਿਆਰ ਕਰਾਂਗੇ, ਬਿਲਕੁਲ ਹਲਵਾਈ ਸਟਾਈਲ। ਤੇ ਇਹਨਾਂ ਲੱਡੂਆਂ ਨੂੰ ਬਣਾਉਣ ਦੇ ਲਈ ਸਿਰਫ 10 ਤੋਂ 15 ਮਿੰਟ ਲੱਗਣਗੇ। 10 ਤੋਂ 15 ਮਿੰਟਾਂ ਦੇ ਵਿੱਚ ਤੁਸੀਂ ਇਹ ਬੇਸਣ ਦੇ ਲੱਡੂ ਹੈ ਜਿਹੜੇ ਇੰਨੇ ਵਧੀਆ ਤੇ ਇੰਨੇ ਟੇਸਟੀ ਬਣਾ ਕੇ ਘਰ ਦੇ ਵਿੱਚ ਤਿਆਰ ਕਰ ਲਓਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਬਿਲਕੁਲ ਹਲਵਾਈ ਸਟਾਈਲ ਬੇਸਣ ਦੇ ਲੱਡੂ ਬਣਾ ਕੇ ਤਿਆਰ ਕਰਾਂਗੇ। ਇਹ ਬੇਸਣ ਦੇ ਲੱਡੂ ਬਣਾਉਣੇ ਬਹੁਤ ਹੀ ਆਸਾਨ ਹੈ ਤੇ ਘੱਟ ਤੋਂ ਘੱਟ ਸਮਾਨ ਦੇ ਨਾਲ ਬਣ ਜਾਣਗੇ। ਚਲੋ ਜੀ, ਇਹਨਾਂ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਜ਼ਰੂਰਤ ਹੈ। ਸੋ ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ ਜੀ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਚਲੋ ਜੀ, ਫਿਰ ਇਹ ਬੇਸਣ ਦੇ ਲੱਡੂ ਆਪਾਂ ਬਣਾਉਣੇ ਸਿੱਖ ਲੈਂਦੇ ਵੀ ਕਿਸ ਤਰੀਕੇ ਨਾਲ ਤਿਆਰ ਕਰਨੇ ਨੇ। ਸਭ ਤੋਂ ਪਹਿਲਾਂ ਬੇਸਣ ਦੇ ਲੱਡੂ ਬਣਾਉਣ ਲਈ ਇੱਥੇ ਆਪਾਂ ਨੂੰ ਚਾਹੀਦਾ ਜੀ ਬੇਸਣ। ਤੇ ਬੇਸਣ ਹੈ ਜਿਹੜਾ ਤੁਸੀਂ ਬਰੀਕ ਵੀ ਵਰਤ ਸਕਦੇ ਹੋ ਜਾਂ ਫਿਰ ਮੋਟਾ ਬੇਸਣ ਵੀ ਵਰਤ ਸਕਦੇ ਹੋ। ਮੇਰੇ ਕੋਲ ਇੱਥੇ ਬਰੀਕ ਬੇਸਣ ਹੈ ਤੇ ਇਹ ਦੋ ਕੌਲੀਆਂ ਮੇਰੇ ਕੋਲੇ ਬੇਸਣ ਦੀਆਂ ਨੇ। ਘਰ ਦੇ ਵਿੱਚੋਂ ਕੋਈ ਵੀ ਕੌਲੀ ਜਾਂ ਬਾਟੀ ਦੇ ਨਾਲ ਤੁਸੀਂ ਇਹ ਜਿਹੜਾ ਬੇਸਣ ਨਾਪ ਕੇ ਹੀ ਲੈਣਾ, ਫਿਰ ਉਸ ਹਿਸਾਬ ਨਾਲ ਘਿਓ ਐਡ ਕਰਾਂਗੇ। ਹੁਣ ਦੋ ਕੌਲੀਆਂ ਆਪਣੇ ਕੋਲੇ ਬੇਸਣ ਹੈ ਤੇ ਇੱਕ ਕੌਲੀ ਆਪਣੇ ਕੋਲੇ ਘਿਓ ਦੀ ਹੈ। ਸੋ ਇਹ ਸਮਾਨ ਜੇਕਰ ਨਾਪ ਕੇ ਐਡ ਕਰੋਗੇ ਤੇ ਜਿਹੜੇ ਲੱਡੂ ਹੈ ਬਿਲਕੁਲ ਪਰਫੈਕਟ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਣਗੇ। ਚੁੱਲ੍ਹੇ ਤੇ ਰੱਖ ਲਈਏ ਜੀ ਆਪਾਂ ਕੜਾਹੀ ਤੇ ਗੈਸ ਨੂੰ ਆਪਾਂ ਕਰ ਲਾਂਗੇ ਔਨ। ਕੜਾਹੀ ਹੈ ਜਿਹੜੀ ਆਪਾਂ ਥੋੜੀ ਜਿਹੀ ਭਾਰੀ ਤਲੇ ਦੀ ਵਰਤਾਂਗੇ। ਇਹਦੇ ਵਿੱਚ ਅੱਧਾ ਘਿਓ ਸਭ ਤੋਂ ਪਹਿਲਾਂ ਆਪਾਂ ਐਡ ਕਰਾਂਗੇ। ਤੇ ਹੁਣ ਇੱਥੇ ਆਪਾਂ ਐਡ ਕਰਾਂਗੇ 4 ਚਮਚ ਸੂਜੀ ਦੇ। ਨਾਰਮਲ ਜੋ ਖਾਣਾ ਖਾਣ ਲਈ ਆਪਾਂ ਚਮਚ ਵਰਤਦੇ ਹਾਂ, ਉਹੀ 4 ਚਮਚ ਮੈਂ ਸੂਜੀ ਦੇ ਪਾਏ ਆ। ਬਿਲਕੁਲ ਸਲੋ ਫਲੇਮ ਤੇ ਹੈ ਜਿਹੜਾ ਸੂਜੀ ਨੂੰ ਆਪਾਂ 2 ਤੋਂ 3 ਮਿੰਟ ਹੀ ਪਕਾਵਾਂਗੇ। ਜ਼ਿਆਦਾ ਆਪਾਂ ਇਹਨੂੰ ਰੋਸਟ ਨਹੀਂ ਕਰਨਾ, ਯਾਨੀ ਕਿ ਇਹਦਾ ਕਲਰ ਨਹੀਂ ਚੇਂਜ ਕਰਨਾ, ਕਿਉਂਕਿ ਫਿਰ ਅੱਗੇ ਜਾ ਕੇ ਬੇਸਣ ਦੇ ਨਾਲ ਵੀ ਪੱਕੂਗੀ। ਸੂਜੀ ਐਡ ਕਰਨ ਦੇ ਨਾਲ ਜਿਹੜੇ ਲੱਡੂ ਹੈ ਨਾ, ਬਹੁਤ ਵਧੀਆ ਦਾਣੇਦਾਰ ਟੈਕਸਚਰ ਦੇ ਬਣ ਕੇ ਤਿਆਰ ਹੋਣਗੇ ਤੇ ਟੇਸਟੀ ਵੀ ਬਹੁਤ ਬਣਨਗੇ। ਤੇ ਸੂਜੀ ਨੂੰ ਜਦੋਂ ਆਪਾਂ ਇਸ ਤਰੀਕੇ ਨਾਲ ਪਹਿਲਾਂ ਪਕਾ ਲਾਂਗੇ ਨਾ, ਬਹੁਤ ਵਧੀਆ ਫਲੇਵਰ ਆਊਗਾ ਲੱਡੂਆਂ ਦੇ ਵਿੱਚ। ਹੁਣ ਸੂਜੀ ਨੂੰ ਆਪਾਂ 2 ਤੋਂ 3 ਮਿੰਟ ਪਕਾ ਲਿਆ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਕੌਲੀ ਬੇਸਣ ਦੀ ਤੇ ਇਹਨੂੰ ਘਿਓ ਦੇ ਨਾਲ ਚੰਗੇ ਤਰੀਕੇ ਨਾਲ ਮਿਕਸ ਕਰ ਦਿਆਂਗੇ। ਤੇ ਸਭ ਤੋਂ ਪਹਿਲਾਂ ਇੱਕ ਕੌਲੀ ਆਪਾਂ ਬੇਸਣ ਦੀ ਹੈ ਜਿਹੜੀ ਘਿਓ ਦੇ ਨਾਲ ਚੰਗੇ ਤਰੀਕੇ ਨਾਲ ਮਿਕਸ ਕਰ ਦਿਆਂਗੇ। ਇਹਦੇ ਨਾਲ ਆਪਾਂ ਨੂੰ ਆਈਡੀਆ ਹੋ ਜਾਊਗਾ ਵੀ ਬਾਅਦ ਵਿੱਚ ਕਿੰਨਾ ਕੁ ਘਿਓ ਆਪਾਂ ਹੋਰ ਐਡ ਕਰਨਾਗਾ। ਤੇ ਥੋੜਾ ਥੋੜਾ ਕਰਕੇ ਇਸ ਤਰੀਕੇ ਨਾਲ ਜਦੋਂ ਆਪਾਂ ਬੇਸਣ ਐਡ ਕਰਾਂਗੇ ਨਾ, ਫਿਰ ਬੇਸਣ ਦੀਆਂ ਗੰਢਾਂ ਨਹੀਂ ਬਣਦੀਆਂ, ਘਿਓ ਦੇ ਨਾਲ ਵਧੀਆ ਚੰਗੇ ਤਰੀਕੇ ਨਾਲ ਮਿਕਸ ਹੋ ਜਾਂਦਾ ਹੈ। ਤੇ ਹੁਣ ਜਿਹੜਾ ਬਚਿਆ ਹੋਇਆ ਬੇਸਣ ਸੀ ਇੱਕ ਕੌਲੀ, ਉਹ ਵੀ ਆਪਾਂ ਐਡ ਕਰ ਦਿਆਂਗੇ। ਇੱਥੇ ਤੁਸੀਂ ਸਮਾਨ ਦਾ ਧਿਆਨ ਰੱਖਿਓ ਵੀ ਦੋ ਕੌਲੀਆਂ ਆਪਾਂ ਬੇਸਣ ਪਾਇਆ ਤੇ ਉਹਦੇ ਵਿੱਚ ਇੱਕ ਕੌਲੀ ਘਿਓ ਦੀ ਪਾਈ ਹੈ ਤੇ 4 ਚਮਚੇ ਜਿਹੜੇ ਆਪਾਂ ਸੂਜੀ ਦੇ ਪਾਏ ਆ। ਤੇ ਇਸ ਬੇਸਣ ਨੂੰ ਵੀ ਮੈਂ ਚੰਗੇ ਤਰੀਕੇ ਨਾਲ ਜਿਹੜਾ ਮਿਕਸ ਕਰਤਾ। ਹੁਣ ਇੱਥੇ ਘਿਓ ਹੋਰ ਲੱਗੂਗਾ, ਜਿਹੜਾ ਬਚਿਆ ਹੋਇਆ ਘਿਓ ਸੀ ਉਹ ਵੀ ਆਪਾਂ ਸਾਰਾ ਇੱਕੇ ਵਾਰ 'ਚ ਹੀ ਐਡ ਕਰ ਦਿਆਂਗੇ, ਥੋੜਾ ਥੋੜਾ ਕਰਕੇ ਨਹੀਂ ਐਡ ਕਰਨਾ। ਤੇ ਜਦੋਂ ਇਸ ਤਰੀਕੇ ਨਾਲ ਵਧੀਆ ਆਪਾਂ ਘਿਓ ਐਡ ਕਰ ਦਿੰਨੇ ਆ ਨਾ ਸਾਰਾ, ਤਾਂ ਉਹਦੀ ਵਜ੍ਹਾ ਕਾਰਨ ਬੇਸਣ ਹੈ ਜਿਹੜਾ ਵਧੀਆ ਜਲਦੀ ਪੱਕ ਜਾਂਦਾ, ਸਮਾਂ ਵੀ ਘੱਟ ਲੱਗਦਾ ਤੇ ਕੱਚਾ ਰਹਿਣ ਦੇ ਤਾਂ ਚਾਂਸ ਬਿਲਕੁਲ ਨਹੀਂ ਰਹਿੰਦੇ। ਤੇ ਹੁਣ ਘਿਓ ਦੇ ਨਾਲ ਬੇਸਣ ਨੂੰ ਚੰਗੇ ਤਰੀਕੇ ਨਾਲ ਮੈਂ ਮਿਕਸ ਕਰ ਲਿਆ।
ਤੇ ਜੋ ਖੁਰਚਣੇ ਦੇ ਨਾਲ ਵੇਸਣ ਲੱਗੀ ਗਿਆ, ਉਹਨੂੰ ਵੀ ਚੰਗੇ ਤਰੀਕੇ ਨਾਲ ਆਪਾਂ ਇਹਦੇ ਵਿੱਚ ਹੀ ਮਿਕਸ ਕਰਕੇ ਪਕਾਈ ਜਾਣਾ, ਨਹੀਂ ਫਿਰ ਉਹ ਕੱਚਾ ਰਹਿ ਜਾਊਗਾ। ਮੀਡੀਅਮ ਜਿਹੀ ਫਲੇਮ ਤੇ 9 ਤੋਂ 10 ਮਿੰਟ ਹੈ ਜਿਹੜਾ ਆਪਾਂ ਵੇਸਣ ਨੂੰ ਵਧੀਆ ਹੌਲੀ-ਹੌਲੀ ਭੁੰਨ ਕੇ ਤਿਆਰ ਕਰਾਂਗੇ, ਕਿਉਂਕਿ ਜੇਕਰ ਹੌਲੀ-ਹੌਲੀ ਬੇਸਣ ਨੂੰ ਭੁੰਨ ਕੇ ਤਿਆਰ ਕਰਾਂਗੇ, ਇਹਦਾ ਫਲੇਵਰ ਹੈ ਜਿਹੜਾ ਬਹੁਤ ਵਧੀਆ ਆਊਗਾ, ਟੇਸਟ ਬਹੁਤ ਵਧੀਆ ਆਊਗਾ। ਹਾਈ ਫਲੇਮ ਤੇ ਵੇਸਣ ਹੈ ਜਿਹੜਾ ਉਹ ਜਲਦੀ ਤਾਂ ਪੱਕ ਜਾਂਦਾ, ਉਹਦਾ ਕਲਰ ਜਲਦੀ ਹੈ ਜਿਹੜਾ ਚੇਂਜ ਹੋ ਜਾਂਦਾ, ਪਰ ਉਹ ਕੱਚਾ ਰਹਿ ਜਾਂਦਾ, ਉਹਦਾ ਟੇਸਟ ਵਧੀਆ ਨਹੀਂ ਆਉਂਦਾ। ਇਸ ਕਰਕੇ ਜਿਹੜਾ ਹੌਲੀ ਹੌਲੀ ਬੇਸਣ ਨੂੰ ਆਪਾਂ ਪਕਾ ਕੇ ਤਿਆਰ ਕਰਨਾ। ਤੁਸੀਂ ਦੇਖ ਸਕਦੇ ਹੋ ਬੇਸਣ ਦੇ ਵਿੱਚ ਉਬਾਲ ਆਉਣਾ ਸਟਾਰਟ ਹੋ ਗਿਆ ਤੇ ਵੇਸਣ ਦਾ ਟੈਕਸਚਰ ਵੀ ਚੇਂਜ ਹੋ ਗਿਆ। ਜਿਵੇਂ ਜਿਵੇਂ ਤੁਸੀਂ ਇਹਨੂੰ ਭੁੰਨੀ ਚੱਲੋਗੇ ਨਾ, ਉਵੇਂ ਉਵੇਂ ਇਹਦੇ ਵਿੱਚੋਂ ਜਿਹੜਾ ਘਿਓ ਆ ਉਹ ਰਿਲੀਜ਼ ਹੋਈ ਚੱਲੂਗਾ ਤੇ ਇਹਦਾ ਟੈਕਸਚਰ ਇਸ ਤਰੀਕੇ ਨਾਲ ਚੇਂਜ ਹੋਈ ਚੱਲੂਗਾ। ਵੇਸਣ ਹੈ ਜਿਹੜਾ ਵਧੀਆ ਉਬਲ ਕੇ ਤਿਆਰ ਹੋਊਗਾ ਨਾ, ਜਦੋਂ ਇਸ ਤਰੀਕੇ ਨਾਲ ਭੁੱਜ ਗਏ, ਤਾਂ ਓਨਾ ਹੀ ਵਧੀਆ ਟੇਸਟ ਹੈ ਜਿਹੜਾ ਉਹ ਲੱਡੂਆਂ ਦਾ ਆਊਗਾ। ਤੇ ਹੁਣ ਜਦੋਂ ਇੱਥੇ ਬੇਸਣ ਨੂੰ 6 ਤੋਂ 7 ਮਿੰਟ ਹੋ ਜਾਣਗੇ ਨਾ ਪੱਕਦੇ ਨੂੰ, ਦੇਖੋ ਬੇਸਣ ਇਸ ਤਰੀਕੇ ਨਾਲ ਫੁੱਲਣਾ ਸਟਾਰਟ ਹੋ ਜਾਊਗਾ। ਤੇ ਹੁਣ ਤਕਰੀਬਨ ਹੈ ਜਿਹੜੇ ਮੈਨੂੰ 7 ਮਿੰਟ ਹੋ ਗਏ ਆ ਬੇਸਣ ਨੂੰ ਇਸ ਤਰੀਕੇ ਨਾਲ ਪਕਾਉਂਦੀ ਹੋਈ ਨੂੰ, ਤੁਸੀਂ ਦੇਖ ਸਕਦੇ ਹੋ ਤਾਂ ਕਲਰ ਵੀ ਚੇਂਜ ਹੋ ਗਿਆ, ਬਹੁਤ ਹੀ ਵਧੀਆ ਇਹਦੇ ਵਿੱਚੋਂ ਖੁਸ਼ਬੂ ਆਉਣ ਲੱਗ ਗਈ। ਤੇ ਹੁਣ ਬੇਸਣ ਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਐਡ ਕਰੂੰਗੀ ਤੇ ਇਹਨੂੰ ਮੈਂ ਮਿਕਸ ਕਰ ਦੂੰਗੀ। ਇਹਦੀ ਵਜ੍ਹਾ ਕਾਰਨ ਜਿਹੜੇ ਲੱਡੂ ਆ ਨਾ, ਬਹੁਤ ਵਧੀਆ ਦਾਣੇਦਾਰ ਟੈਕਸਚਰ ਦੇ ਬਣ ਕੇ ਤਿਆਰ ਹੋਣਗੇ। ਤੇ ਇਹਨੂੰ ਮੈਂ ਚੰਗੇ ਤਰੀਕੇ ਨਾਲ ਇਸ ਤਰੀਕੇ ਨਾਲ ਮਿਕਸ ਕਰਦੀ ਹੋਈ ਪਕਾਉਂਗੀ। ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰ ਦੂੰਗੀ, ਅੱਧੀ ਕੌਲੀ ਤੋਂ ਵੀ ਘੱਟ ਪਾਣੀ ਐਡ ਕੀਤਾ ਮੈਂ। ਤੇ ਜਦੋਂ ਆਪਾਂ ਵੇਸਣ ਦੇ ਵਿੱਚ ਪਾਣੀ ਐਡ ਕਰਤਾ ਤਾਂ ਬੇਸਣ ਨੂੰ ਆਪਾਂ ਵਧੀਆ ਪਕਾ ਕੇ ਤਿਆਰ ਕਰਨਾ ਵੀ ਜਦੋਂ ਤੱਕ ਵੇਸਣ ਦਾ ਜਿਹੜਾ ਕਲਰ ਆ ਉਹ ਵਧੀਆ ਨਹੀਂ ਆ ਜਾਂਦਾ ਤੇ ਵੇਸਣ ਇਸ ਤਰੀਕੇ ਦਾ ਗਾੜ੍ਹੇ ਟੈਕਸਚਰ ਦਾ ਨਹੀਂ ਬਣ ਜਾਂਦਾ, ਕਿਉਂਕਿ ਜਦੋਂ ਆਪਾਂ ਘਿਓ ਦੇ ਵਿੱਚ ਵੇਸਣ ਐਡ ਕੀਤਾ ਸੀ ਉਦੋਂ ਬਿਲਕੁਲ ਇਸ ਤਰੀਕੇ ਦਾ ਹੀ ਬੇਸਣ ਸੀ, ਥੋੜ੍ਹਾ ਜਿਹਾ ਗਾੜ੍ਹਾ। ਪਰ ਜਦੋਂ ਆਪਾਂ ਇਹਦੇ ਵਿੱਚ ਪਾਣੀ ਐਡ ਕਰ ਦਿਆਂਗੇ, ਥੋੜ੍ਹਾ ਜਿਹਾ ਪਤਲਾ ਹੋ ਜਾਊਗਾ। ਤੇ ਫਿਰ ਜਿਹੜਾ ਆਪਾਂ ਵੇਸਣ ਨੂੰ ਹੌਲੀ ਹੌਲੀ ਜਦੋਂ ਪਕਾਉਂਦੇ ਜਾਵਾਂਗੇ ਤਾਂ ਵੇਸਣ ਦਾ ਜਿਹੜਾ ਟੈਕਸਚਰ ਆ ਉਹ ਥੋੜ੍ਹਾ ਜਿਹਾ ਗਾੜ੍ਹਾ ਹੋ ਜਾਊਗਾ। ਦੇਖੋ, ਬੇਸਣ ਤਾਂ ਗਾੜ੍ਹਾ ਹੋ ਜਾਊਗਾ, ਪਰ ਜਿਹੜੇ ਇਹਦੇ ਵਿੱਚ ਦਾਣੇਦਾਰ ਟੈਕਸਚਰ ਬਣਿਆ ਇਸ ਤਰੀਕੇ ਨਾਲ ਪਾਣੀ ਐਡ ਕਰਨਾ, ਉਹ ਉਵੇਂ ਦਾ ਉਵੇਂ ਹੀ ਰਹੂਗਾ। ਪਾਣੀ ਐਡ ਕਰਨਾ ਜਿਹੜੇ ਆਪਣੇ ਲੱਡੂ ਆ ਉਹ ਬਹੁਤ ਵਧੀਆ ਦਾਣੇਦਾਰ ਟੈਕਸਚਰ ਦੇ ਬਣਨਗੇ। ਬਿਲਕੁਲ ਇਹ ਨਵਾਂ ਤਰੀਕਾ ਜੀ, ਤੁਸੀਂ ਇਸ ਤਰੀਕੇ ਨਾਲ ਵੇਸਣ ਦੇ ਲੱਡੂ ਜ਼ਰੂਰ ਘਰ ਦੇ ਵਿੱਚ ਟਰਾਈ ਕਰਿਓ, ਬਹੁਤ ਹੀ ਪਰਫੈਕਟ ਬਣਨਗੇ। ਹੁਣ ਆਪਾਂ ਵੇਸਣ ਨੂੰ ਜਿਹੜਾ ਗੈਸ ਬੰਦ ਕਰਕੇ ਥੱਲੇ ਉਤਾਰ ਲਿਆ, ਕਿਉਂਕਿ ਕੜਾਹੀ ਬਹੁਤ ਸਮੇਂ ਤੱਕ ਗਰਮ ਰਹਿੰਦੀ ਹੈ ਤੇ ਫਿਰ ਬੇਸਣ ਦਾ ਜਿਹੜਾ ਆਪਾਂ ਕੁਕਿੰਗ ਪ੍ਰੋਸੈਸ ਆ ਉਹ ਰੋਕਣਾਗਾ, ਵੇਸਣ ਹੈ ਜਿਹੜਾ ਜਲ ਸਕਦਾ। ਇਸ ਕਰਕੇ ਕੜਾਹੀ ਨੂੰ ਥੱਲੇ ਉਤਾਰ ਕੇ ਲਗਾਤਾਰ ਖੁਰਚਣੇ ਨੂੰ 2 ਤੋਂ 3 ਮਿੰਟ ਆਪਾਂ ਚਲਾਉਂਦੇ ਰਵਾਂਗੇ ਵੀ ਬੇਸਣ ਜ਼ਿਆਦਾ ਗਰਮ ਨਾ ਹੋਵੇ। ਉਸ ਤੋਂ ਬਾਅਦ ਇਹਦੇ ਵਿੱਚ ਕੋਈ ਵੀ ਡਰਾਈ ਫਰੂਟ, ਜਿਵੇਂ ਕਿ ਕਾਜੂ ਬਦਾਮ ਤੁਸੀਂ ਐਡ ਕਰਨੇ, ਉਹ ਐਡ ਕਰ ਸਕਦੇ ਹੋ। ਮੈਂ ਇੱਥੇ ਮਗਜ਼ ਐਡ ਕਰਤੇ। ਉਸ ਤੋਂ ਬਾਅਦ ਮੈਂ ਫਲੇਵਰ ਦੇ ਲਈ ਇਹਦੇ ਵਿੱਚ ਹੈ ਜਿਹੜਾ ਇਲਾਇਚੀ ਪਾਊਡਰ ਐਡ ਕਰਤਾ ਤੇ ਇਹਨੂੰ ਮੈਂ ਚੰਗੇ ਤਰੀਕੇ ਨਾਲ ਮਿਕਸ ਕਰ ਦੂੰਗੀ ਵੀ ਹਲਕਾ ਜਿਹਾ ਜਿਹੜਾ ਇਲਾਇਚੀ ਦਾ ਗਰਮ ਬੇਸਣ ਦੇ ਵਿੱਚ ਉਹ ਫਲੇਵਰ ਆ ਜੇ ਤੇ ਜਿਹੜੇ ਮਗਜ਼ ਯਾਨੀ ਕਿ ਡਰਾਈ ਫਰੂਟ ਐਡ ਕਰਾਂਗੇ ਉਹ ਵੀ ਹਲਕੇ ਜਿਹੇ ਪੱਕ ਜਾਣ। ਹੁਣ ਵੇਸਣ ਨੂੰ ਆਪਾਂ ਠੰਡਾ ਕਰਕੇ ਤਿਆਰ ਕਰਨਾ, ਤਾਂ ਉਹਦੇ ਲਈ ਆਪਾਂ ਇਹਨੂੰ ਇੱਕ ਡੋਂਗੇ ਦੇ ਵਿੱਚ ਕੱਢ ਲਾਂਗੇ ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਜਿਹੜਾ ਠੰਡਾ ਹੋਣ ਦੇਵਾਂਗੇ। ਤੇ ਹੁਣ ਆਪਾਂ ਜਿਹੜੀ ਇੱਥੇ ਖੰਡ ਐਡ ਕਰਨੀ, ਉਹ ਹਲਕੇ ਜਿਹੇ ਗਰਮ ਬੇਸਣ ਦੇ ਵਿੱਚ ਐਡ ਕਰਨੀ, ਯਾਨੀ ਕਿ ਬੇਸਣ ਨੂੰ ਆਪਾਂ ਥੋੜ੍ਹਾ ਜਿਹਾ ਠਾਰ ਲਾਂਗੇ ਕੁਛ ਕੁ ਮਿੰਟ।
ਤੇ ਬੇਸਣ ਨੂੰ ਇਸ ਤਰੀਕੇ ਨਾਲ ਆਪਾਂ ਠੰਡਾ ਕਰ ਲਿਆ ਜੀ। ਦੇਖੋ, ਤੁਸੀਂ ਚੈੱਕ ਕਰ ਲੈਣਾ ਵੀ ਬੇਸਣ ਹੈ ਜਿਹੜਾ ਉਹ ਖੰਡ ਐਡ ਕਰਨ ਦੇ ਲਈ ਬਿਲਕੁਲ ਪਰਫੈਕਟ ਹੈ, ਯਾਨੀ ਕਿ ਜ਼ਿਆਦਾ ਗਰਮ ਨਹੀਂ। ਹੁਣ ਆਪਾਂ ਇਹਦੇ ਵਿੱਚ ਖੰਡ ਹੈ ਜਿਹੜੀ ਉਹ ਐਡ ਕਰ ਸਕਦੇ ਹਾਂ। ਇੱਥੇ ਜੀ ਦੋ ਕੌਲੀਆਂ ਆਪਾਂ ਵੇਸਣ ਲਿਆ ਸੀ, ਇਹਦੇ ਵਿੱਚ ਇੱਕ ਕੌਲੀ ਮੈਂ ਖੰਡ ਦੀ ਐਡ ਕਰੂੰਗੀ। ਤੁਸੀਂ ਡੇਢ ਕੌਲੀ ਵੀ ਐਡ ਕਰ ਸਕਦੇ ਹੋ ਜੇ ਮਿੱਠਾ ਵੱਧ ਖਾਂਦੇ ਹੋ। ਚੰਗੇ ਤਰੀਕੇ ਨਾਲ ਜਿਹੜਾ ਵੇਸਣ ਦੇ ਨਾਲ ਇਹਨੂੰ ਆਪਾਂ ਮਿਕਸ ਕਰ ਦਿਆਂਗੇ। ਤੇ ਜੇਕਰ ਤੁਸੀਂ ਸਮਾਨ ਇੰਨਾ ਇੰਨਾ ਨਾਪ ਕੇ ਐਡ ਕਰੋਗੇ ਤੇ ਇਸ ਤਰੀਕੇ ਨਾਲ ਵੇਸਣ ਦੇ ਲੱਡੂ ਬਣਾਓਗੇ ਨਾ, ਤਾਂ ਬੇਸਣ ਦੇ ਲੱਡੂ ਹੈ ਜਿਹੜੇ ਬਿਲਕੁਲ ਵੀ ਖਰਾਬ ਨਹੀਂ ਹੁੰਦੇ। ਜੇਕਰ ਤੁਸੀਂ ਪਹਿਲੀ ਵਾਰ ਵੀ ਬੇਸਣ ਦੇ ਲੱਡੂ ਘਰ ਦੇ ਵਿੱਚ ਬਣਾ ਰਹੇ ਹੋ ਤਾਂ ਬਹੁਤ ਵਧੀਆ ਬਣਨਗੇ ਜੀ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਸੀਕ੍ਰੇਟ ਚੀਜ਼ ਐਡ ਕਰਤੀ, ਉਹ ਹੈਗਾ ਨਾਰੀਅਲ ਦਾ ਬਰਾਦਾ। ਇਹ ਬਿਲਕੁਲ ਆਪਸ਼ਨਲ ਹੈ, ਜੇ ਤੁਹਾਡੇ ਕੋਲੇ ਹੋਇਆ ਤੁਸੀਂ ਐਡ ਕਰ ਲਿਓ, ਨਹੀਂ ਤੁਸੀਂ ਇਹਨੂੰ ਸਕਿਪ ਕਰ ਸਕਦੇ ਹੋ। ਜੇਕਰ ਆਪਾਂ ਨਾਰੀਅਲ ਦਾ ਬਰਾਦਾ ਐਡ ਕਰਾਂਗੇ, ਇਹਦੇ ਨਾਲ ਲੱਡੂ ਹੈ ਜਿਹੜੇ ਬਹੁਤ ਵਧੀਆ ਨਰਮ ਬਣਨਗੇ ਤੇ ਇਹਨਾਂ ਦਾ ਟੇਸਟ ਬਹੁਤ ਵਧੀਆ ਆਊਗਾ। ਸੋ ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਆਪਾਂ ਮਿਕਸ ਕਰ ਲਿਆ। ਤੇ ਹੁਣ ਜਿੰਨਾ ਜਿੰਨਾ ਸਮਾਨ ਆਪਾਂ, ਜਿਵੇਂ ਕਿ ਘਿਓ ਇਹਦੇ ਵਿੱਚ ਐਡ ਕੀਤਾ ਜਿੰਨੀ ਮਾਤਰਾ 'ਚ, ਜਿੰਨਾ ਵੇਸਣ, ਜਿੰਨੀ ਖੰਡ, ਉਹਦੀ ਵਜ੍ਹਾ ਕਾਰਨ ਵੇਸਣ ਦੇ ਲੱਡੂ ਆ ਜਿਹੜੇ ਚੰਗੇ ਤਰੀਕੇ ਨਾਲ ਆਪਾਂ ਵੱਟ ਸਕਾਂਗੇ। ਦੇਖੋ, ਵਧੀਆ ਇਹ ਬਣ ਜਾਣਗੇ। ਤੇ ਲਓ ਜੀ, ਹੁਣ ਬੇਸਣ ਦੇ ਲੱਡੂ ਆ ਜਿਹੜੇ ਆਪਾਂ ਤਿਆਰ ਕਰ ਲਏ ਆ ਤੇ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਹੈ ਜਿਹੜਾ ਆਪਾਂ ਬਣਾ ਬਣਾ ਕੇ ਰੱਖੀ ਚੱਲਾਂਗੇ। ਤੇ ਇਸ ਤਰੀਕੇ ਨਾਲ ਜੇਕਰ ਤੁਸੀਂ ਇਹ ਬੇਸਣ ਦੇ ਲੱਡੂ ਬਣਾਓਗੇ ਨਾ, ਤਾਂ ਇਹਨਾਂ ਨੂੰ ਫਰਿੱਜ ਦੇ ਵਿੱਚ ਇੱਕ ਮਹੀਨਾ ਵੀ ਰੱਖੋਗੇ ਤੁਸੀਂ, ਇਹ ਬਿਲਕੁਲ ਖਰਾਬ ਨਹੀਂ ਹੁੰਦੇ। ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਨੇ ਤੇ ਖਾਣ ਦੇ ਵਿੱਚ ਤਾਂ ਬਹੁਤ ਟੇਸਟੀ ਲੱਗਦੇ ਨੇ। ਇਹਨਾਂ ਨੂੰ ਖਾ ਕੇ ਕੋਈ ਦੱਸ ਹੀ ਨਹੀਂ ਸਕਦਾ ਵੀ ਤੁਸੀਂ ਇਹ ਬਾਜ਼ਾਰ ਚੋਂ ਲਿਆਂਦੇ ਆ ਜਾਂ ਫਿਰ ਘਰ ਦੇ ਵਿੱਚ ਬਣਾਏ ਆ। ਤੇ ਬਿਲਕੁਲ ਹਲਵਾਈ ਸਟਾਈਲ ਸਾਰੇ ਲੱਡੂ ਆਪਾਂ ਬਣਾ ਕੇ ਤਿਆਰ ਕਰ ਲਏ ਆ ਬਹੁਤ ਹੀ ਘੱਟ ਖਰਚੇ 'ਚ। ਸਿਰਫ ਦੋ ਕੌਲੀਆਂ ਬੇਸਣ ਦੀਆਂ ਲੱਗੀਆਂ ਤੇ ਇੱਕ ਕੌਲੀ ਘਿਓ ਦੀ। ਜ਼ਿਆਦਾ ਘਿਓ ਦੀ ਵੀ ਆਪਾਂ ਨੂੰ ਜ਼ਰੂਰਤ ਨਹੀਂ। ਬਹੁਤ ਹੀ ਘੱਟ ਖਰਚੇ 'ਚ 16 ਤੋਂ 17 ਲੱਡੂ ਆ ਜਿਹੜੇ ਇਹ ਬਣ ਕੇ ਤਿਆਰ ਹੋ ਜਾਣਗੇ ਤੇ ਬਹੁਤ ਟੇਸਟੀ, ਬਹੁਤ ਹੀ ਨਰਮ ਬਣ ਕੇ ਤਿਆਰ ਹੁੰਦੇ ਆ। ਇੱਕ ਲੱਡੂ ਮੈਂ ਤੁਹਾਨੂੰ ਤੋੜ ਕੇ ਵੀ ਵਿਖਾ ਦਿੰਨੀ ਆ। ਦੇਖੋ, ਬਿਲਕੁਲ ਜਿਵੇਂ ਤੁਸੀਂ ਮਠਿਆਈ ਵਾਲੀ ਦੁਕਾਨ ਤੋਂ ਲੈ ਕੇ ਆਉਂਦੇ ਨਾ, ਸੇਮ ਉਸ ਤਰੀਕੇ ਦੇ ਇਹ ਨਰਮ ਲੱਡੂ ਬਿਲਕੁਲ ਦਾਣੇਦਾਰ ਟੈਕਸਚਰ ਦੇ ਬਣ ਕੇ ਤਿਆਰ ਹੋਏ ਆ। ਸੋ ਜਰੂਰ ਤੁਸੀਂ ਇਸ ਰੈਸਪੀ ਨੂੰ ਘਰ ਦੇ ਵਿੱਚ ਟਰਾਈ ਕਰਿਓ ਜੀ। ਤੇ ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।